ਇੱਕ ਮਾਂ, ਮਾਂ ਦੀ ਦੁਆ ਤੇ ਗੁਰਬਾਣੀ ਦੀ ਤਾਕਤ ਜਦੋਂ ਇਕੱਠੀ ਹੁੰਦੀ ਹੈ, ਉਹ ਤਾਂ ਕਿਸਮਤ ਦੀਆਂ ਲਕੀਰਾਂ ਵੀ ਬਦਲ ਸਕਦੀ ਹੈ। ਇੱਕ ਮਾਂ ਰੋਜ਼ ਗੁਰੂ ਸਾਹਿਬ ਦੇ ਦਰ ਤੇ ਮੱਥਾ ਟੇਕਦੀ, ਹੱਥ ਜੋੜ ਕੇ ਅਰਦਾਸ ਕਰਦੀ, ਹੇ ਸਤਿਗੁਰ, ਮੇਰੇ ਪੁੱਤ ਨੂੰ ਕਾਮਯਾਬੀ ਬਖਸ਼ੀਂ। ਗੁਰਬਾਣੀ ਦੇ ਅਖੰਡ ਪਾਠ ਸੁਖਮਨੀ ਸਾਹਿਬ ਦੇ ਆਰੰਭ ਹੌਲੇ ਹੌਲੇ ਉਸ ਪੁੱਤ ਦੀ ਜ਼ਿੰਦਗੀ ਬਦਲਣ ਲੱਗ ਪਈ। ਉਹੀ ਪੁੱਤ ਜੋ ਕਦੇ ਨਿਰਾਸ਼ ਸੀ, ਅੱਜ ਆਪਣੀ ਮੰਜ਼ਿਲ ਤੇ ਖੜਾ ਹੈ। ਇਹ ਹੈ ਮਾਂ ਦੀ ਦੁਆ ਅਤੇ ਗੁਰਬਾਣੀ ਦੀ ਤਾਕਤ। ਰੱਬ ਨੇ ਸੁਣੀ, ਗੁਰੂ ਨੇ ਰਾਹ ਬਖਸ਼ਿਆ। ਆਪਣੀ ਮਾਂ ਦੀਆਂ ਦੁਆਵਾਂ ਨੂੰ ਕਦੇ ਨਾ ਭੁੱਲਣਾ ਤੇ ਗੁਰਬਾਣੀ ਨਾਲ ਜੁੜੇ ਰਹਿਣਾ।